ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਬਹਿਬਲ ਕਲਾਂ ਦੇ ਵਿੱਚ, ਤੇ ਬਹਿਬਲ ਕਲਾਂ ਪਿੰਡ ਸਰਾਵਾਂ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਨੀਲੀ ਰਾਵੀ ਨਸਲ ਦੀ ਕੱਟੀ ਵਿਕਾਊ ਆ ਮਿੱਤਰੋ। ਕਿੰਨੀ ਉਮਰ ਦੀ ਆ, ਕੀ ਬਾਈ ਡਿਟੇਲ ਦਿੰਦਾ, ਸਾਰੀ ਜਾਣਕਾਰੀ ਲੈਣੇ ਆ ਵੀਰ ਤੋਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵੀਰੇ।
ਸਿਹਤਾਂ ਠੀਕ ਠਾਕ ਆ ਜੀ?
ਹਾਂ ਵੀਰੇ,
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾਮ ਵੀਰੇ ਲੱਖਾ ਹੈ।
ਲੱਖਾ। ਤੇ ਕਿਹੜਾ ਘੋੜੇ ਵਾਲਾ ਘਰ ਆ ਜਿੱਥੇ ਆਪਣਾ?
ਕਾਲੇ ਕਾਂਟੇ ਵਾਲਿਆਂ ਦੇ ਨਾਲ ਹੀ ਬਾਈ ਘਰ।
ਕਾਲੇ ਕਾਂਟੇ ਘੋੜੇ ਵਾਲਾ, ਜਿਹੜਾ ਕਾਲਾ ਕਾਂਟਾ ਘੋੜਾ ਵਾ ਉਸ ਘਰ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ, ਫਾਰਮ ਦੇ ਕੋਲੇ ਹੀ।
ਉਹ ਜਮਾ ਨਾਲ ਹੀ ਆਪਣੇ।
ਤੇ ਬਾਈ ਇਹ ਜਿਹੜੀ ਕੱਟੀ ਦੇ ਸਿੰਗ ਹਿੱਲਦੇ ਦੋਵੇਂ ਹੀ?
ਹਾਂ ਬਾਈ, ਹਿਲਦੇ ਆ ਦੇਖੋ।
ਦੋਵੇਂ ਹੀ ਹੈ।
ਹਾਂ।
ਠੀਕ ਆ। ਤੇ ਇਹ ਬਾਈ ਫਿਰ ਤੂੰ ਕੱਟੇ ਵਾਲਿਆਂ ਤੋਂ ਬਚਾਈ ਜਾਣ ਦੀ ਹਨਾ?
ਹਾਂ ਹਾਂ ਬਾਈ।
ਠੀਕ ਆ, ਵੇਲਾ ਕਿੱਡੀ ਚੰਗੀ ਕੱਟੀ ਹਨਾ। ਖੀਰੀ ਹੋਈ ਆ ਦੰਦਾਂ ਤੋਂ ਅਜੇ?
ਹਾਂ ਹਾਂ ਬਾਈ, ਜਮਾ ਜਮਾ।
ਠੀਕ ਆ ਬਾਈ, ਠੀਕ ਆ, ਠੀਕ ਆ।
ਪੱਟ ਕੇ ਦਿਖਾ ਦਿਆਂਗੇ ਆਪਾਂ ਦੰਦ।
ਤੇ ਆ ਡੱਬੀ ਜੀ ਕਿਵੇਂ ਹੋਈ ਪਈ ਜਿਵੇਂ ਪਿੱਛੋਂ?
ਇਹ ਪਹਿਲਾਂ ਬਾਈ ਸਾਰੀ ਡੱਬੀ ਸੀਗੀ ਜਦੋਂ ਆਪਾਂ ਲਈ ਆ।
ਅੱਛਾ, ਸਾਰੀ ਐਂ ਸੀ।
ਹਾਂ, ਆਹ ਦੇਖੋ ਮੂੰਹ ਮਾਂ ਤੇ ਸਾਰੀ ਡੱਬੀ ਸੀ, ਸਾਰੀ ਭਰ ਗਈ। ਹੁਣ ਇਹ ਚਾਰੂ ਆ ਨਾ, ਘਾਹ ਘੂ ਚਰੀ ਜਾਂਦੀ ਸੀ, ਚਾਰੂ ਬਹੁਤ ਹੈ।
ਹਾਂ, ਵੀ ਕੈਲਸ਼ੀਅਮ ਦੀ ਘਾਟ ਘੂਟ ਨਾਲ ਹੀ ਹੋ ਗਈ ਹਨਾ।
ਹਾਂ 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 ਬਾਈ, ਜਮਾ ਜਮਾ ਬਾਈ, ਆ ਸਾਰੀ ਕਾਲੀ ਕਰ ਗਈ, ਜਮਾ ਡੱਬੀ ਸੀ ਇਹ ਜਮਾ।
ਚਮੜੀ ਤਾਂ ਕਾਲੀ ਕਰ ਜੂਗੀ ਕੱਟੀ। ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਬਾਈ ਮੰਨ ਲਾ ਦੋਵੇਂ ਸਿੰਗ ਹਿੱਲਦੇ ਆ ਇਹਦੇ?
ਹਾਂ ਹਾਂ ਬਾਈ, ਦੋਨੇ ਆ ਦੇਖੋ।
ਠੀਕ ਆ, ਬਸ ਓਕੇ। ਤੇ ਬਾਈ ਰੇਟ ਕੀ ਰਹੂਗਾ ਇਹਦਾ?
17,000 ਬਾਈ ਇਹਦੀ।
17,000 ਰੁਪਈਆ। ਮਾਣ ਤਾਣ ਹੋ ਜੂ ਉਹਦੇ ਵਿੱਚ ਬਾਈ?
ਹਾਂ ਬਾਈ, ਕਰ ਦਿਆਂਗੇ ਯਾਰ।
ਠੀਕ ਆ ਬਾਈ, ਤੋਰੀਂ ਮਾੜੀ ਕੱਟੀ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, 17,000 ਰੁਪਈਆ ਕੀਮਤ, ਸੂਲ ਸਾਲ ਤੇ ਨਿਸ਼ਾਨ ਸਾਰੇ ਕਾਸੇ, ਝੋਲੀ ਝਾਲੀ ਦੀ ਕੱਟੀ ਚੰਗੀ ਲਿਆ ਵੀਰੇ।
ਸੂਸਾ ਤੇ ਨਿਸ਼ਾਨ ਪੂਰੇ ਆ।
ਸੋ ਥੋੜਾ ਜਿਹਾ ਕੀ ਚੱਕਰ, ਕਿਸੇ ਨੇ ਜਾਂ ਤਾਂ ਅੰਦਰ ਬੰਨੀ ਰੱਖੀ, ਇਹ ਵੀ ਕਾਰਨ।
ਹਾਂ ਹਾਂ, ਅੰਦਰ ਦਾ ਹੀ ਚੱਕਰ ਸੀ ਬਾਈ,
ਹਾਂ, ਫਲੈਰੀ ਨਹੀਂ ਗੀ ਇਹਨੂੰ ਅੰਦਰ ਵਾਲਾ, ਕਿਉਂਕਿ ਇਹਦੀ ਚਮੜੀ ਦੇ ਵਿੱਚ ਦਾਗੀ ਆ।
ਧੁੱਪ ਧੁੱਪ ਨਹੀਂ ਲੱਗੀ ਸੀਗੀ।
ਹਾਂ, ਧੁੱਪ ਨਾਲ ਇਹਨੇ ਕਾਲੀ ਹੋ ਜਾਣਾ ਆਟੋਮੈਟਿਕ, ਕਿਉਂਕਿ ਇਹਦੀ ਚਮੜੀ ਤੋਂ।
ਹੁਣ ਹਰਾ ਖਾਂਦੀ ਹੈ ਬਾਈ ਪੂਰੇ।
ਦੇਖ ਸਕਦੇ ਆ ਵੀ ਪਹਿਲਾਂ ਇਹ ਸਾਰੀ ਐਂ ਹੀ ਸੀ ਜਿਵੇਂ ਆ ਪਿੱਛੋਂ ਆ, ਤੇ ਹੁਣ ਇਹ ਮੰਨ ਲਓ ਬਹੁਤ ਫਰਕ ਪਾ ਗਈ।
ਝੋਲੀ ਝਾਲੀ।
ਬਾਈ ਆਂਦਾ ਵੀ ਮੰਨ ਲਓ ਸਾਰੀ ਹੁੰਦੀ ਜਾਂਦੀ ਹੌਲੀ ਹੌਲੀ, ਜਿਵੇਂ ਧੁੱਪੇ ਖੜੀ ਰਹੀ ਇਹਨੇ ਕਾਲੀ ਹੋ। ਝੋਲੀ ਵੇਖੋ ਤੁਸੀਂ ਇਹਦੀ, ਕਮਾਲ ਦੀ ਥੱਲੋਂ ਦੀ ਝੋਲੀ ਆ ਮਿੱਤਰੋ। ਆਹ ਵੇਖੋ ਹੁਣ। ਠੀਕ ਆ, ਸਿਰਫ 17,000 ਰੁਪਈਆ ਡਿਮਾਂਡ, ਦੋਵੇਂ ਸਿੰਗ ਹਿੱਲਦੇ, ਮੀਣੀ ਨੀਲੀ ਰਾਵੀ ਦੀ ਕੱਟੀ। ਗੱਲਬਾਤ ਲਈ ਨੰਬਰ ਵੀਰੇ ਦੱਸਿਓ ਬਾਈ।
ਵੀਰੇ ਨੰਬਰ ਹੈਗਾ 86995 68724।
86995 68724, 86995 68724।
ਹਾਂ, ਇੱਕ ਨੰਬਰ ਹੋਰ ਆ ਵੀਰੇ ਵੇਖੀ, 62397 60624।
ਹਾਂਜੀ, ਲਿਖਾ ਦਿਓ ਬਾਈ। 62397 60624।
ਹਾਂ, 62397 60624।
ਠੀਕ, ਹਾਂਜੀ, ਠੀਕ ਆ ਬਾਈ, ਇਸ ਨੰਬਰ ਤੇ ਤੁਸੀਂ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਜਿਹੜੇ ਭਰਾ ਨੂੰ ਇਹ ਜਾਨਵਰ, ਫੜੀ ਬਾਈ ਕੱਟੀ ਵਾਲੀ, ਜਿਹੜੇ ਭਰਾ ਨੂੰ ਇਹ ਜਾਨਵਰ ਪਸੰਦ ਹੋਊਗਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਤੁਸੀਂ ਗੱਲਬਾਤ ਕਰ ਸਕਦੇ ਹੋ।
ਹੱਥ ਉੱਤੇ।
ਧੰਨਵਾਦ, ਸ਼ੁਕਰੀਆ।